ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਪੰਜਾਬੀਆਂ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜਿਹੜੀ ਕਿ ਕਾਫੀ ਸਮੇਂ ਤੋਂ ਪੰਜਾਬੀਆਂ ਦੀ ਡਿਮਾਂਡ ਸੀ ਕਿ ਝੋਨਾ ਜਿਹੜਾ ਪਹਿਲਾਂ ਸਟਾਰਟ ਕੀਤਾ ਜਾਵੇ, ਹੁਣ ਪੰਜਾਬ ਸਰਕਾਰ ਵੱਲੋਂ ਇੱਕ ਜੂਨ ਤੋਂ ਝੋਨਾ ਲਾਉਣ ਦੀ ਜਿਹੜੀ ਪਰਮਿਸ਼ਨ ਆ ਜਿਹੜੀ ਦੇ ਦਿੱਤੀ ਗਈ ਆ, ਤੇ ਅਫੀਸ਼ੀਅਲੀ ਜਿਹੜੀ ਸਟੇਟਮੈਂਟ ਆ ਉਹ ਵੀ ਕੁਝ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗੀ। ਸਪੈਸ਼ਲੀ ਜਿਹੜੇ ਪਰਮਲ ਵੈਰਾਈਟੀਆਂ ਜਿਵੇਂ ਪੀ ਆਰ ਇੱਕ ਸੌ ਇਕੱਤੀ ਹੋ ਗਿਆ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਤੀਹ, ਇਹ ਜਿਹੜੀਆਂ ਲਗਭਗ ਇੱਕ ਸੌ ਦਸ, ਇੱਕ ਸੌ ਗਿਆਰਾਂ ਦਿਨ ਲੈਂਦੀਆਂ ਜਿਹੜੀਆਂ ਲੱਗਣ ਤੋਂ ਬਾਅਦ, ਉਹ ਵੈਰਾਈਟੀਆਂ ਦਾ ਜਿਹੜਾ ਸਮਾਂ ਲਾਉਣ ਦਾ ਇੱਕ ਜੂਨ ਤੋਂ ਚਾਲੂ ਕਰ ਦਿੱਤਾ ਜਾਊਗਾ। ਕਿਸੇ ਵੀ ਤਰ੍ਹਾਂ ਦੀ ਹਾਈਬ੍ਰਿਡ ਵੈਰਾਈਟੀ ਜਿਵੇਂ Sava ਦੀਆਂ ਵੈਰਾਈਟੀਆਂ ਆਉਂਦੀਆਂ ਪਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ, ਇਹ ਚੱਕਣ ਵਿੱਚ ਪ੍ਰੋਬਲਮ ਆਊਗੀ ਅੱਗੇ ਜਾ ਕੇ। ਇਸ ਕਰਕੇ ਹਾਈਬ੍ਰਿਡ ਵੈਰਾਈਟੀਆਂ ਤੋਂ ਦੂਰ ਰਹੋ। ਤੁਸੀਂ ਲੰਮੇ ਸਮੇਂ ਵਾਲੀਆਂ ਜਿਹੜੀਆਂ ਵੈਰਾਈਟੀਆਂ ਉਹ ਲਾ ਸਕਦੇ ਜੋ ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ, ਪੀ ਆਰ ਇੱਕ ਸੌ ਇਕੱਤੀ, ਜਿਹੜੀ ਨਵੀਂ ਵੈਰਾਈਟੀ ਆਈ ਪੀ ਆਰ ਇੱਕ ਸੌ ਬੱਤੀ ਜਾਂ ਸੁਪਰੀਮ ਇੱਕ ਸੌ ਦਸ। ਸੁਪਰੀਮ ਇੱਕ ਸੌ ਦਸ ਹਾਈਬ੍ਰਿਡ ਨਹੀਂ ਹੈਗਾ ਜੀ, ਇਹ ਵੀ ਤੁਸੀਂ ਲਾ ਸਕਦੇ ਜੋ। ਇਹ ਜਿੰਨੇ ਝੋਨੇ ਆ ਤੁਸੀਂ ਲਾ ਸਕਦੇ ਜੋ। ਇਹ ਜਿਹੜਾ ਸਮਾਂ ਕਿਉਂ ਸੈੱਟ ਕੀਤਾ ਗਿਆ ਵਾ, ਪਹਿਲਾਂ ਕੀਤਾ ਗਿਆ ਲਾਉਣ ਦਾ, ਇਸ ਕਰਕੇ ਕਿਉਂਕਿ ਜਿਹੜੀਆਂ ਵੈਰਾਈਟੀਆਂ ਯੂਨੀਵਰਸਿਟੀ ਨੇ ਅੱਗੇ ਜਾ ਕੇ ਜਦੋਂ ਅਕਤੂਬਰ ਦੇ ਵਿੱਚ ਸਿੱਲ ਬਹੁਤ ਜ਼ਿਆਦਾ ਆ ਜਾਂਦੀ ਸੀ, ਕਿਉਂਕਿ ਅੱਗੇ ਪੰਜਾਬ ਗੌਰਮੈਂਟ ਆ ਜਿਹੜੀ ਦਸ ਜੂਨ ਤੋਂ ਬਾਅਦ ਝੋਨਾ ਲਾਉਣ ਲਈ ਕਹਿੰਦੀ ਸੀ, ਜਿਹਦੇ ਕਰਕੇ ਵੀ ਸਿੱਲ ਬਹੁਤ ਰਹਿੰਦੀ ਸੀ ਦਾਣੇ ਦੇ ਵਿੱਚ ਤੇ ਅੱਗੇ ਔਖਿਆਈ ਆਉਂਦੀ ਸੀ ਕਿਸਾਨਾਂ ਨੂੰ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਕੋਈ ਹੋਰ ਜਾਣਕਾਰੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਜੋ ਹੋਰ ਕਿਸਾਨਾਂ ਵੀਰਾਂ ਦੀ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।